ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ ਜਿਸ ਦੀ ਅਗਵਾਈ ਈਮਾਨ ਸਿੰਘ ਮਾਨ ਦੇ ਵੱਲੋਂ ਕੀਤੀ ਗਈ ਹੈ ਉਹ ਆਪਣੇ ਸਾਥੀਆਂ ਸਮੇਤ ਅੱਜ ਐਸਜੀਪੀਸੀ ਦੇ ਦਫ਼ਤਰ ਮੈਮੋਰੰਡਮ ਦੇਣ ਦੇ ਲਈ ਪਹੁੰਚੇ ਨੇ ਉਹ ਰੋਸ ਦੇ ਤੌਰ ਤੇ ਆਪਣੇ ਨਾਲ ਚੂੜੀਆਂ ਲੈ ਕੇ ਆਏ ਨੇ ਜੋ ਸਿਆਸੀ ਤੇ ਧਾਰਮਿਕ ਹਲਕਿਆਂ ਦੇ ਵਿੱਚ ਚਰਚਾ ਦਾ ਕੇਂਦਰ ਬਣੀਆਂ ਹੋਈਆਂ ਨੇ ਇਸ ਵੇਲੇ ਈਮਾਨ ਸਿੰਘ ਮਾਨ ਮੀਡੀਆ ਦੇ ਮੁਖਾਤਿਬ ਵੀ ਹੋਏ ਨੇ ਉਨ੍ਹਾਂ ਨੇ ਕਿਹਾ ਹੈ ਕਿ ਬੀਤੇ ਦਿਨੀ ਐਸਜੀਪੀਸੀ ਦੇ ਸਕੱਤਰ ਪ੍ਰਤਾਪ ਸਿੰਘ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਕਿ 328 ਰੂਪਾਂ ਦੇ ਮਾਮਲੇ ਦੇ ਵਿੱਚ ਐਸਜੀਪੀਸੀ ਪੰਜਾਬ ਸਰਕਾਰ ਤੇ ਪੁਲਿਸ ਦਾ ਸਹਿਯੋਗ ਨਹੀਂ ਕਰੇਗੀ। ਉਨ੍ਹਾਂ ਕਿਹਾ ਹੈ ਕਿ ਇਹ ਬਿਆਨ ਬਹੁਤ ਹੀ ਨਿੰਦਣਯੋਗ ਹੈ। ਅਜਿਹਾ ਕਰਕੇ ਸਚਾਈ ਸਾਹਮਣੇ ਆਉਣ ਤੋਂ ਰੋਕਿਆ ਜਾ ਰਿਹਾ ਹੈ। ਮਾਨਨੇ ਕੀ ਹੈ ਕਿ ਇਸੇ ਰੋਸ ਵਜੋਂ ਹੀ ਅਸੀਂ ਚੂੜੀਆਂ ਦੇਣ ਆਏ ਹਾਂ ਤਾਂ ਜੋ ਐਸਜੀਪੀਸੀ ਪ੍ਰਬੰਧਨ ਨੂੰ ਇਹ ਅਹਿਸਾਸ ਕਰਵਾਇਆ ਜਾ ਸਕੇ ਕਿ ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ ਜਾਣਕਾਰੀ ਸਾਂਝੀ ਕਰਦੀਏ ਕਿ ਇਸ ਮੌਕੇ ਤੇ ਕਿਸੇ ਵੀ ਅਣਚਾਹੀ ਘਟਨਾ ਤੋਂ ਬਚਣ ਦੇ ਲਈ ਐਸਜੀਪੀਸੀ ਦਫ਼ਤਰ ਦੇ ਆਲੇ ਦੁਆਲੇ ਭਾਰੀ ਪੁਲਿਸ ਬਲ ਤਾਇਨਾਤ ਕੀਤਾ ਗਿਆ ਸੀ ਪੁਲਿਸ ਦੇ ਵੱਲੋਂ ਸਥਿਤੀ ਤੇ ਨਜ਼ਰ ਬਣਾਈ ਗਈ ਜਿਸ ਸਦਕਾ ਇਹ ਪ੍ਰਦਰਸ਼ਨ ਸ਼ਾਂਤਮਈ ਢੰਗ ਦੇ ਨਾਲ ਸੰਪੰਨ ਹੋਇਆ ਹੈ ਇਸ ਦੌਰਾਨ ਈਮਾਨ ਸਿੰਘ ਮਾਨ ਦੇ ਵੱਲੋਂ ਆਪਣਾ ਮੈਮੋਰੰਡਮ ਐਸਜੀਪੀਸੀ ਦੇ ਸਕੱਤਰ ਵਿਜੇ ਸਿੰਘ ਨੂੰ ਸੌਂਪਿਆ ਗਿਆ ਹੈ। ਮੈਮੋਰੰਡਮ ਦੇ ਵਿੱਚ 328 ਰੂਪਾਂ ਦੇ ਮਾਮਲੇ ਦੀ ਨਿਰਪੱਖ ਜਾਂਚ ਦੀ ਮੰਗ ਕੀਤੀ ਗਈ ਹੈ। ਉਹਨਾਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਅਪੀਲ ਵੀ ਕੀਤੀ ਹੈ। ਮਾਨ ਦਾ ਆਖਦਾ ਕਿ ਕ੍ਰੋਮਨਿਕ ਕਮੇਟੀ ਅਜੇ ਤੱਕ ਨਿਦੇਰੀ ਕਿੰਨੀ ਦੇਰ ਚਾਰ-ਪੰਜ ਸਾਲ ਤੋਂ ਵਡਾਲਾ ਸਾਹਿਬ ਨੇ ਵੀ ਇਹਦਾ ਮੋਰਚਾ ਲਗਾਇਆ ਪਰ ਕੋਈ احساس ਨਹੀਂ ਉਹਨਾਂ ਨੂੰ ਕਿ ਆਸ ਹੀ ਇਹਨਾਂ ਤੇ ਐਫ ਆਈ ਆਰ ਦਰਜ ਕਰਾਂਗੇ ਐਫ ਆਈ ਆਰ ਦਰਜ ਕਰਨ ਤੋਂ ਬਿਨਾ ਜਦੋਂ ਕੋਲੀ ਨੂੰ ਗ੍ਰਿਫਤਾਰ ਕਰਕੇ ਉਹਦੇ ਨੂੰ ਵਾਰੰਟ ਆਇਆ ਪਰ ਤੇ ਇਹਨਾਂ ਨੇ ਕੀ ਕਿਹਾ ਸ਼ਰਮਨੀ ਕਮੇਟੀ ਵਾਲੇ ਨੇ ਕਿ ਅਸੀਂ ਇਸ ਕੰਮ ਦੇ ਵਿੱਚ ਕਿਸੇ ਕੋਈ ਸਹਿਯੋਗ ਨਹੀਂ ਦੇਣਾ ਅਸੀਂ ਇਨਵੈਸਟੀਗੇਸ਼ਨ ਵਿੱਚ ਕੋਈ ਸਹਿਯੋਗ ਨਹੀਂ ਦੇਣਾ ਫਿਰ ਇਸ ਤੋਂ ਕੀ ਅਸੀਂ ਸਮਝੀਏ ਫਿਰ ਇਹ ਬੇਦਾਵਾ ਦਿੱਤਾ ਇਹਨਾਂ ਨੇ 328 ਰੁਪਏ ਨੂੰ ਅਸੀਂ ਮਾਈ ਪਾ ਗੋਦੇ ਵਾਰਸ ਅਸੀਂ ਉਹਨਾਂ ਨੂੰ ਅਹਿਸਾਸ ਕਰਵਾਉਣ ਆਏ ਹਾਂ ਇਸਰਾ ਮਾਈਪਾ ਕੋਲ ਨੇ ਮਾਸਿੰਗ ਨੂੰ ਰਹਿਣ ਨੂੰ ਕਿਆ ਸੀਗਾ ਕਿ ਐ ਲੋ ਚੂੜੀਆਂ ਪਾ ਲੋ ਜਦੋਂ ਬੇਦਾਵਾ ਦੇ ਕੇ ਆਗੇ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਰੂਪ ਤਾਂ ਅਸੀਂ ਵੀ ਇਹਨਾਂ ਨੂੰ ਕਹਿ ਰਹੇ ਹਾਂ ਕਿ ਜੇ ਤੁਸੀਂ ਸਾਨੂੰ 328 ਰੁਪਏ ਦਾ ਇਨਸਾਫ ਨਹੀਂ ਦਵਾ ਸਕਦੇ ਜੇਕਰ ਤੁਸੀਂ ਉਹਦੇ ਵਿੱਚ ਇਨਵੈਸਟੀਗੇਸ਼ਨ ਨਹੀਂ ਕਰ ਸਕਦੇ ਤਾਂ ਸਾਡੇ ਵੱਲੋਂ ਤੁਸੀਂ ਚੂੜੀਆਂ ਪਾ ਲੋ ਅੱਗੇ ਤੋਂ ਸਾਡਾ ਕੰਮ ਜਾਣੇ ਅਸੀਂ ਜਾਣੀਏ ਕੀ ਕਰਨਾ ਹੈ ਅੰਤਲੇ ਜਾਣਨਾ ਕੀ ਕਰਨਾ ਹੈ ਠੀਕ ਹੈ ਜੀ ਜੇਕਰ ਜੇਕਰ ਸੁਖबीर ਬਾਦਲ ਨੇ ਕਿਸੇ ਕੰਪਨੀ ਦੇ ਵਿੱਚ ਕੋਈ ਕਪੜਾ ਹੁੰਦਾ ਕੋਟਾਲਾ ਹੁੰਦਾ ਲੱਖਾਂ ਕਰੋੜਾਂ ਰੁਪਏ ਖਰਦੇ ਉਹ ਛੱਡ ਦੂਗਾ ਕਦੀ ਨਹੀਂ ਛੱਡੂਗਾ ਸਾਨੂੰ ਵੀ ਇਨਸਾਫ ਚਾਹੀਦਾ ਨਾ ਲੈਣਦੇ ਅਸੀਂ ਖੋਲੀ ਜਿਹੜਾ ਸਾਡਾ ਵਾਸਤਾ ਨਹੀਂ ਨੌਕਰ ਤੇ ਬਸ ਫਿਰ ਅਸੀਂ ਇੱਕ ਤੋਹਫਾ ਨੌਕਰ ਸੁਖਬੀਰ ਬਾਦਲ ਦਾ ਔਰ ਜਿਹੜੀ ਉਹਨੂੰ ਤਨਖਾਹਾਂ ਨੇ ਉਹ ਸ਼੍ਰੋਮਣੀ ਕਮੇਟੀ ਕੋਲ ਤੇ ਜੋ ਦਿੱਤੇ ਜਾਂਦੇ ਨੇ ਤਨਖਾਹਾਂ ਉਹ ਵੀ ਆ ਜਾਂਦੇ ਸੀ ਬੀਬੀਆਂ ਤੁਹਾਡੇ ਨਾਲ ਪਹੁੰਚੀਆਂ ਸੀ ਪਰ ਐਸਜੀਪੀਸੀ ਤੋਂ ਪਹਿਲਾਂ ਪੁਲਿਸ ਵੱਲੋਂ ਤੁਹਾਨੂੰ ਗੁਜ਼ਾਰਿਸ਼ ਕਰ ਦਿੱਤੀ ਗਈ ਕਿ ਇਹ ਮर्याਦਾ ਦੇ ਉਲਟ ਹੈ ਦੇਖੋ ਇਹ ਮर्याਦਾ ਦੇ ਵਿੱਚ ਬਿਲਕੁਲ ਹੈ ਮਾਈ ਭਾਗੋਂ ਨੇ ਕੀਤਾ ਸੀ ਕਦੋਂ ਕੀਤਾ ਸੀ ਜਦ ਬਦਾਵਾ ਦੇ ਕੇ 40 ਮੁਕਤੇ ਗੁਰੂ ਸਾਹਿਬ ਨੂੰ ਛੱਡ ਕੇ ਆ ਗਏ ਸੀਗੇ ਮਾਈ ਭਾਗੋ ਨੇ ਉਹਨਾਂ ਨੂੰ ਚੂੜੀਆਂ ਦੀ ਭੇਟਾ ਦਿੱਤੀ ਸੀ ਜਿਹਦੇ ਨਾਲ ਉਹਨਾਂ ਨੇ ਹਰਖ ਮੰਨ ਕੇ ਗੁਰੂ ਸਾਹਿਬ ਦਾ ਸਾਥ ਨਹੀਂ ਛੱਡਿਆ ਕੱਲ ਪ੍ਰਤਾਪ ਸਿੰਘ ਨੇ ਇੰਟਰਵਿਊ ਦਿੱਤੀ ਹੈ ਜਿਹਦੇ ਵਿੱਚ ਸਪਸ਼ਟ ਕਿਹਾ ਕਿ ਅਸੀਂ ਐਸਆਈਟੀ ਚ ਕੋਈ ਬਿਆਨਬਾਜ਼ੀ ਕੁਝ ਵੀ ਐਸਜੀਪੀਸੀ ਦੀ ਮਦਦ ਨਹੀਂ ਹੋਊਗੀ ਅਸਲ ਇਹ ਹੈ ਕਿ ਇਹ ਕੰਟੀਨਿਊਇੰਗ ਕ੍ਰਾਈਮ ਹੈ ਚੱਲਦਾ ਕ੍ਰਾਈਮ ਹੈ ਚੱਲਦਾ ਕ੍ਰਾਈਮ ਇਸ ਕਰਕੇ ਹੈ ਕਿਉਂਕਿ 328 ਰੁਪਏ ਗਾਇਬ ਹੋਏ ਸੀਗੇ 328 ਰੁਪਏ ਅੱਜ ਵੀ ਗਾਇਬ ਹੈ ਉਹਨਾਂ ਦੀ ਪੜਤਾਲ ਐਸਜੀਪੀਸੀ ਨਹੀਂ ਕਰ ਰਹੀ ਉਹਨੇ ਕੋਈ ਤਨਖਾਹਾਂ ਲਾ ਕੇ ਗੁਰੂ ਸਾਹਿਬ ਦੀ ਦੇਖਰੇਖ ਵਾਸਤੇ ਕੋਈ ਬੰਦੋਬਸਥ ਕੀਤੇ ਨਹੀਂ ਉਹਨਾਂ ਨੂੰ ਭੱਲਣ ਦੇ ਬੰਦੋਬਸਥ ਨਹੀਂ ਕੀਤੇ ਤੇ ਜੇ ਪੰਜਾਬ ਸਰਕਾਰ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਜਿਹੜਾ ਕ੍ਰਿਮੀਨਲ ਕੰਡਕਟ ਹੈ ਹੁਣ 10 ਕਰੋੜ ਰੁਪਏ ਇੱਕ ਸੰਸਥਾ ਤੇ ਉਹ ਬੰਦਾ ਖਾਜੇ ਉਹ ਕ੍ਰਿਮੀਨਲ ਨਹੀਂ ਹੈ ਉਹ ਇੱਕ ਬਹੁਤ ਵੱਡੀ ਫੌਜਰੀ ਤੇ ਫਿਡਿਸ਼ਰੀ ਕ੍ਰਾਈਮ ਨਹੀਂ ਹੈ ਉਹਦੇ ਬਰ ਖਲਾਫ ਇਹਨਾਂ ਨੇ ਕੋਈ ਕ੍ਰਿਮੀਨਲ ਕੇਸ ਨਹੀਂ ਦਰਜ ਕੀਤਾ ਹੈਗਾ ਉਸ ਤੋਂ ਇਲਾਵਾ ਉਹਦੇ ਸੀਏ ਦੇ ਅ ਪਰਚਿਆਂ ਦੇ ਉੱਤੇ ਇਹਨੇ ਨੇ ICA ਆਏ ਤੇ ਉਹਦੀ ਸੀਏ ਰੱਦ ਕਰਨ ਨੂੰ ਨਹੀਂ ਕੀਤਾ ਜਦ ਕੇ ਬੀਬੀ ਜਗੀਰ ਕੌਰ ਨੇ ਵਾਅਦਾ ਕੀਤਾ ਸੀ ਸਾਨੂੰ ਕਿ ਸਤਿੰਦਰਪਾਲ ਦਾ ਸੀਏ ਦਾ ਦਰਜਾ ਰੱਦ ਕਰਨ ਵਾਸਤੇ ਕਾਰਵਾਈ ਐਸਡੀਪੀਸੀ ਕਰੂਗੀ ਹੁਣ ਮੈਂ ਦੂਜੇ ਪੱਖੋਂ ਪੁੱਛਦਾ ਜੇ ਕੋਲੀ ਸੁਖਬੀਰ ਬਾਦਲ ਦੀ ਕੰਪਨੀ 'ਚ ਇਹ ਪੈਸੇ ਖਾ ਜਾਂਦਾ ਇਹ ਘਪਲੇ ਕਰ ਜਾਂਦਾ ਤਾਂ ਉਹਦੇ ਬਰ ਖਿਲਾਫ ਇਹ ਕੇਸ ਦਰਜ ਨਹੀਂ ਸੀ ਹੋਣੇ ਉਹਦੇ ਵਰਖਲਾ ਕ੍ਰਿਮੀਨਲ ਕੇਸ ਚੱਲਣਾ ਸੀ ਆ ਬੀਆਈਐਸ ਚਹਿਲ ਦਾ ਕੇਸ ਹੈ ਜਿਹਦੇ ਵਿੱਚ ਅਣਮਨੁੱਖੀ ਤਰੱਕੀ ਨਾਲ ਤਰੀਕੇ ਨਾਲ ਸੁਖਬੀਰ ਨੇ ਟੌਰਚਰ ਕਰਾਇਆ ਉਹਨੂੰ ਪਰ ਜਦ ਗੁਰੂ ਸਾਹਿਬ ਦੇ ਵਾਰੀ ਆਉਂਦੀ ਹੈ ਉਹਨਾਂ ਦੇ 328 ਰੂਪਾਂ ਦੀ ਗੱਲ ਆਉਂਦੀ ਹੈ ਇਹ ਕਹਿੰਦੇ ਅਸੀਂ ਨਾ ਕਿਸੇ ਨੂੰ ਕਰਨ ਦੇਣੀ ਹੈ ਇਨਕੁਆਇਰੀ ਨਾ ਅਸੀਂ ਕੀਤੀ ਹੈ ਤੇ ਅਸੀਂ ਇੱਥੇ ਗੱਲ ਛੱਡ ਦੇਣੀ ਤੇ ਗੁਰੂ ਸਾਹਿਬ ਹਜੇ ਵੀ ਗੈਪ ਹੈ ਤੁਹਾਨੂੰ ਮਾਦੇ ਵੀ ਉਹ ਹਾਲਤ ਕਿਤੇ ਸੱਦ ਲਿਆ ਜੀ ਉਹਨਾਂ ਨੇ ਕੁਝ ਕਿਹਾ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦੀ ਪੂਰਨ ਸਹਿਬਾਨ ਦੇ ਨਾਲ ਕੀ ਲੱਗਦਾ ਜੀ ਉਹਨਾਂ ਭਗਮੰਤਮਨ ਜਿੰਨਾ ਗੰਦਾ ਮੈਂ ਕਹਿ ਨਹੀਂ ਸਕਦਾ ਹੈਗਾ ਇਹ ਵਿਅਕਤੀ ਨੇ ਜੋ ਕੰਮ ਕੀਤਾ ਹੈਗਾ ਉਹ ਸ਼ਰਮਨਾਕ ਹੈ ਔਰ ਮੈਂ ਸਮਝਦਾ ਕਿ ਇਹਨੂੰ ਬਿਲਕੁਲ ਹਿਸਾਬ ਕਿਤਾਬ ਇਸ ਗੱਲ ਦਾ ਦੇਣਾ ਚਾਹੀਦਾ ਔਰ ਸਭ ਤੋਂ ਮਾੜੀ ਗੱਲ ਇਹ ਹੈ 2023 ਚ ਜਿਹੜਾ ਇਲੈਕਸ਼ਨ ਕਮਿਸ਼ਨ ਜਸਟਿਸ ਸਰੋਂ ਨੇ ਇਹਨੂੰ ਹੁਕਮ ਕੀਤਾ ਹਦਾਇਤ ਕੀਤੀ ਕਿ ਤੂੰ ਵੋਟਾਂ ਬਣਾ ਉਹ 23 ਦੇ ਵਿੱਚ ਇਹਦੇ ਕੋਲੇ ਨਾ ਕੋਈ ਪਟਵਾਰੀ ਸੀਗੇ ਨਾ ਇਹਨੇ ਬੰਦੇ ਲਾਏ ਕੋਈ ਕੰਮ ਨਹੀਂ ਕੀਤਾ 24 ਦਾ ਸਾਲ ਨਘਾਤਾ ਔਰ 25 ਦੇ ਮੱਧ ਤੇ ਜਾ ਕੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪੂਰੀਆਂ ਹੋਈਆਂ ਜਦ ਤਾਈਂ ਸਰੋਂ ਸਾਹਿਬ ਲੱਤਗੇ ਸੀਗੇ ਚੋਣ ਇਹਨੇ ਜਾਣ ਮੁੱਜ ਕੇ ਰਕਵਾਏ ਹੋਏ ਆ ਜਿਹੜਾ ਕੰਮ ਆਪਣੇ ਗੁਰੂ ਘਰ ਦੀ ਸਫਾਈ ਹੋਣੀ ਸੀ ਚੋਣਾ ਰਾਹੀਂ 2016 ਚ ਨਵੀਂ ਕਮੇਟੀ ਆਉਣੀ ਸੀ ਆ ਸਾਰੀ ਗੱਲ ਦੀ ਦੇਖਰੇਖ ਉਹਦੇ ਅਧੀਨ ਹੋਣੀ ਸੀ ਆ ਜਿਹੜੇ ਚੋਣ ਨਹੀਂ ਕਰਾਏ ਉਹਦੇ ਕਰਕੇ ਲਗਾਤਾਰ ਇਹ ਗੱਲ ਦਬਾਈ ਗਈ ਹੈ ਅੱਜ ਤੱਕ ਦੱਬੀ ਰੱਖੀ ਹੈ ਔਰ ਇਹ ਮੀਲੀ ਭੋਗਤਾ ਇਹ ਮੈਂਬਰਾਂ ਦੀ ਔਰ ਇਹਨਾਂ ਦੇ ਜਿਹੜੇ EMPLOYEES ਐ ਜਿਹੜਾ ਇਸ ਗੱਲ ਨੂੰ ਖੁਲਾਮਾ ਨਹੀਂ ਦੇਣਾ ਚਾਹੁੰਦੇ ਜਿਹਦੇ ਕਰਕੇ ਉਹਰੇ ਸਫਾਈ ਨਹੀਂ ਹੋ ਸਕਦੀ ਇਹਦੇ ਵਿੱਚ ਨਵੇਂ ਸਿਸਟਮ ਨਹੀਂ ਲਾਗੂ ਹੋ ਸਕਦੇ ਪੁੱਛ ਪੜਤਾਲ ਸਾਰੀ ਰੁਕੀ ਹੋਈ ਹੈ ਬਹੁਤ ਕੋਣ ਕਹਿੰਦੇ ਜੀ ਮੈਚ ਤੋਂ ਇਸ ਕਦਰ ਪੇਸ਼ ਹੋਣਾ ਹੈ ਮੇਰਾ ਲਾਈਵ ਚ ਲਾਇਆ ਜਾਵੇ ਕਿ ਲੱਗਦਾ ਕਿ ਉਹ ਅਜੇ ਵੀ ਹੈਕੜ ਬਾਜੀ ਦੇ ਵਿੱਚ ਹੈ ਦੇਖੋ ਸਰ ਸਾਹਿਬ ਜੇ ਸੰਗਤ ਨੂੰ ਕੋਈ ਨੀਵਾ ਸਮਝਦਾ ਹੈ ਕਿ ਸੰਗਤ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਕਿ ਗੱਲਬਾਤ ਕੀ ਹੋ ਰਹੀ ਹੈ ਕੋਈ ਸਮਝੌਤੇ ਹੋ ਰਹੇ ਆ ਨਹੀਂ ਹੋ ਰਹੇ ਤਾਂ ਮੇਰੇ ਹਿਸਾਬ ਨਾਲ ਲਾਈਵ 'ਚ ਕੀ ਮਾੜਾ ਹੈ ਆਖਿਰ ਜਿਹੜੇ ਜ਼ਥੇਦਾਰ ਹੈ ਉਹਨਾਂ ਨੇ ਕੋਈ ਲੁਕੀ-ਛੁਪੀ ਗੱਲ ਤਾਂ ਕਰਨੀ ਨਹੀਂ ਉਹਨਾਂ ਨੇ ਕੋਈ ਹੁਆ ਛੱਡ ਦੇ ਮੈਂ ਆ ਛੱਡ ਦਿੰਦਾ ਹੈਗਾ ਇਹੋ ਜੀ ਗੱਲ ਤਾਂ ਉੱਥੇ ਸੌਦਾ ਹੋਣਾ ਨਹੀਂ ਠੀਕ ਹੈ ਨਾ ਜੀ ਜੇ ਨਹੀਂ ਹੋਣੇ ਇਹੋ ਜਿਹੇ ਸੌਦੇ ਤਾਂ ਸਪਸ਼ਟ ਰੂਪ ਚ ਗੱਲ ਹੋ ਜਾਣੀ ਚਾਹੀਦੀ ਇਹ ਸੰਗਤ ਦੇ ਸਾਹਮਣੇ ਤੇ ਨਾਲ ਚੂੜੀਆਂ ਦਾ ਕੀ ਮਤਲਬ ਸੀਗਾ ਜੀ ਹਾਂਜੀ ਮੰਗ ਪੱਤਰ ਦੇ ਨਾਲ ਚੂੜੀਆਂ ਲੈ ਕੇ ਆਂਦਾ ਕੀ ਮਤਲਬ ਸੀਗਾ ਜਿਹੜੇ ਮਾਈ ਭਾਗੋ ਨੇ ਜਦ ਬਦਾਵਾ ਦੇ ਚੁੱਕੇ ਸੀ ਸਿੱਖ ਗੁਰੂ ਸਾਹਿਬ ਨੂੰ ਉਹਨਾਂ ਨੂੰ ਚੂੜੀਆਂ ਭੇਟ ਕੀਤੀਆਂ ਸੀ ਕਿ ਤੁਸੀਂ ਆਪ ਦੀ ਜ਼ਿੰਮੇਵਾਰੀ ਗੁਰੂ ਸਾਹਿਬ ਨਾਲ ਨਹੀਂ ਨਿਭਾਰੇ ਔਰ ਉਹਨਾਂ ਨੇ ਫਿਰ ਚੂੜੀਆਂ ਪੇਸ਼ ਕੀਤੀਆਂ ਸੀ ਤੇ ਜਿਸ ਕਰਕੇ ਮੁੜ ਕੇ ਮਹਾ ਸਿੰਘ ਹੋਣਾ ਨੇ ਗੁਰੂ ਸਾਹਿਬ ਨਾਲ ਜੁੜ ਕੇ ਲੜਾਈਆਂ ਲੜੀਆਂ ਸੀ ਗਿਆ ਸ਼ਹਾਦਤ ਦਿੱਤੀ ਸੀ ਸੋ ਚੂੜੀਆਂ ਦਾ ਮਕਸਦ ਯਦ ਉਰੇ ਇਹ ਹੈ ਕਿ ਤੁਸੀਂ ਮੁੜ ਕੇ ਆਪਣੇ ਗੁਰੂ ਨਾਲ ਲੱਗੋ 328 ਸਰੂਪ ਤੁਸੀਂ ਆਪਣੇ ਭਾਲੋ ਉਹਨਾਂ ਨੂੰ ਵਾਪਸ ਸੰਗਤ 'ਚ ਗੁਰੂ ਸਾਹਿਬ ਨੂੰ ਬਰਾਜਮਾਨ ਕਰੋ ਤੇ ਸਾਨੂੰ ਇਹਦੇ ਬਾਰੇ ਅਸੀਂ ਉਹਨਾਂ ਨੂੰ ਹੋਕਾ ਦੇਣ ਆਏ ਆਂ ਕਿ ਇਤਿਹਾਸ ਨੂੰ ਸਿਆਣੋ ਤੇ ਜਾਣੋ